ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਕਮਲਜੀਤ ਸਿੰਘ ਪੱਡਾ। ਤੁਸੀਂ ਦੇਖ ਰਹੇ ਹੋ ਰਾਵੀ ਵਿਰਾਸਤ ਨਿਊਜ਼। ਅਸੀਂ ਇਸ ਵਕਤ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਜੌੜਾ ਛਤਰਾਂ ਵਿਖੇ ਪਹੁੰਚ ਚੁੱਕੇ ਹਾਂ, ਜਿੱਥੇ ਕਿ ਅੱਜ ਬਹੁਤ ਹੀ ਦਰਦਨਾਕ ਜੋ ਹੈ ਇੱਕ ਚਾਰ ਗਾਵਾਂ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਕਿ ਕਿਸਾਨ ਦੇ ਘਰ ਜਦੋਂ ਕੋਈ ਵੀ ਪਸ਼ੂ ਮਰ ਜਾਂਦਾ ਹੈ ਜਾਂ ਬਿਮਾਰ ਹੁੰਦਾ ਹੈ ਤਾਂ ਉਸ ਦੇ ਪੂਰੇ ਪਰਿਵਾਰ ਨੂੰ ਜਿਹੜੀ ਹੈ ਰੋਟੀ ਲੰਘਣੀ ਵੀ ਮੁਸ਼ਕਲ ਹੋ ਜਾਂਦੀ ਹੈ। ਪਿੰਡ ਜੌੜਾ ਛਤਰਾਂ ਦੇ ਕਿਸਾਨ ਹੀਰਾ ਸਿੰਘ ਪੁੱਤਰ ਦਰਸ਼ਨ ਸਿੰਘ ਦੇ ਘਰ ਦੀ ਹਾਲਤ ਦੇਖ ਕੇ ਮਨ ਜੋ ਹੈ ਸਾਡਾ ਉਹ ਵੀ ਭਾਵੁਕ ਹੋ ਗਿਆ, ਅਤਿਅੰਤ ਉਦਾਸ ਵੀ ਹੋ ਗਿਆ। ਚਾਰ ਗਾਵਾਂ ਦੀ ਇੱਕੋ ਵਾਰ ਫੌਤ ਹੋ ਕੇ ਘਰ ਦੇ ਵਿਹੜੇ ਜਾਂ ਹਵੇਲੀ ਚੋਂ ਚਲੇ ਜਾਣਾ ਕਿਸੇ ਵੀ ਪਰਿਵਾਰ ਦੇ ਮੈਂਬਰ ਦੇ ਸਦਮੇ ਨਾਲੋਂ ਘੱਟ ਨਹੀਂ ਹੁੰਦਾ। ਬਾਕੀ ਜੋ ਇਹਨਾਂ ਦੀਆਂ ਗਾਵਾਂ ਬਿਮਾਰ ਹਨ, ਉਹਨਾਂ ਦਾ ਡਾਕਟਰ ਜਿਹੜਾ ਆ ਇਸ ਵਕਤ ਇਲਾਜ ਕਰ ਰਹੇ ਹਨ। ਜਿਸ ਪਰਿਵਾਰ ਦਾ ਪੂਰਾ ਗੁਜ਼ਾਰਾ ਹੀ ਇਹਨਾਂ ਪਸ਼ੂਆਂ ਦੇ ਸਿਰ ਤੇ ਚੱਲਦਾ ਹੋਵੇ, ਉਹਨਾਂ ਲਈ ਤਾਂ ਬਹੁਤ ਇਹ ਵੱਡਾ ਨੁਕਸਾਨ ਆ ਜਿਹੜਾ ਹੋ ਚੁੱਕਾ ਆ। ਪੀੜਤ ਕਿਸਾਨ ਜਿਹੜੇ ਆ ਹੀਰਾ ਸਿੰਘ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਜਦੋਂ ਅਸੀਂ ਮੁਲਾਕਾਤ ਕੀਤੀ ਆ ਤਾਂ ਉਹਨਾਂ ਦੇ ਹਰ ਇੱਕ ਜੀਅ ਦੀਆਂ ਜਿਹੜੀਆਂ ਸੀ ਨਮ ਅੱਖਾਂ ਜਿਹੜੀਆਂ ਸੀ ਦਿਖਾਈ ਦੇ ਰਹੀਆਂ ਸਨ। ਬਹੁਤ ਹੀ ਭਾਵੁਕ ਹੋਏ ਪਏ ਹਨ ਪਰਿਵਾਰ ਦੇ ਜੀ। ਅਸੀਂ ਵੀ ਇਹ ਮਹਿਸੂਸ ਕੀਤਾ ਆ ਕਿ ਇਸ ਵੇਲੇ ਉਹਨਾਂ ਨੂੰ ਸਿਰਫ ਕਿਸੇ ਦੇ ਦਿਲਾਸੇ ਦੀ ਨਹੀਂ ਲੋੜ, ਸਗੋਂ ਕਿਸੇ ਠੋਸ ਜਿਹੜੀ ਹੈ ਉਹਨਾਂ ਨੂੰ ਮਦਦ ਦੀ ਲੋੜ ਹੈ। ਅਸੀਂ ਵੀ ਚਾਹਾਂਗੇ ਕਿ ਸਰਕਾਰ ਇਹਨਾਂ ਦੀ ਜਿਹੜੀ ਆ ਸਿਰਫ ਦਿਲਾਸਾ ਦੇਣ ਯੋਗ ਹੀ ਸਮਰੱਥ ਨਾ ਹੋਵੇ, ਇਹਨਾਂ ਨੂੰ ਜਿਹੜਾ ਠੋਸ ਮਦਦ ਜਿਹੜੀ ਆ ਸਰਕਾਰ ਦੀ ਬਣਦੀ ਹੈ ਉਹ ਦਿੱਤੀ ਜਾਵੇ। ਪੀੜਤ ਕਿਸਾਨ ਨੇ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਪਾਸੋਂ ਤੇ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਦੇ ਕੋਲੋਂ ਪੁਰਜ਼ੋਰ ਮੰਗ ਕੀਤੀ ਆ ਕਿ ਉਹਨਾਂ ਦੇ ਬਿਮਾਰ ਪਸ਼ੂਆਂ ਦਾ ਜਿਹੜਾ ਇਲਾਜ ਆ ਉਹਨਾਂ ਨੂੰ ਸਰਕਾਰੀ ਤੌਰ ਤੇ ਕਰਾਇਆ ਜਾਵੇ ਤੇ ਉਹਨਾਂ ਨੂੰ ਜਿਹੜੀ ਹੈ ਇਲਾਜ ਦੇ ਦੌਰਾਨ ਜਿਹੜੀਆਂ ਮੁਫਤ ਦਵਾਈਆਂ ਔਰ ਤੇ ਹੋਰ ਲੋੜੀਂਦੀ ਜਿਹੜੀ ਆ ਸਿਹਤ ਸਮੱਗਰੀ ਪਸ਼ੂਆਂ ਨਾਲ ਸੰਬੰਧਿਤ ਉਹ ਮੁਹੱਈਆ ਕਰਵਾਈ ਜਾਵੇ ਤੇ ਉਹਨਾਂ ਦੇ ਇਲਾਜ ਦੇ ਨਾਲ ਨਾਲ ਪਰਿਵਾਰ ਦੀ ਵੀ ਜੋ ਸੰਭਵ ਮਦਦ ਬਣਦੀ ਹੈ, ਠੋਸ ਮਦਦ, ਉਹ ਵੀ ਕੀਤੀ ਜਾਵੇ। ਆਓ ਅਸੀਂ ਹੁਣ ਤੁਹਾਨੂੰ ਮਿਲਾਉਂਦੇ ਹਾਂ ਪੀੜਤ ਕਿਸਾਨ ਹੀਰਾ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਨਾਲ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਚਾਰ ਗਾਵਾਂ ਦੀ ਮੌਤ ਹੋਈ ਹੈ। ਤੁਸੀਂ ਤਸਵੀਰਾਂ ਵੱਖ-ਵੱਖ ਦੇਖ ਰਹੇ ਹੋ।
ਮੇਰਾ ਨਾਂ ਹੀਰਾ ਸਿੰਘ ਹੈ, ਪਿੰਡ ਜੌੜਾ ਛਤਰਾਂ, ਗੁਰਦਾਸਪੁਰ ਜ਼ਿਲ੍ਹਾ।
ਅਸੀਂ ਜਦੋਂ ਕੱਲ੍ਹ ਉੱਠੇ ਹਾਂ ਤੇ ਗਾਈਆਂ ਜਿਹੜੀਆਂ ਨੇ ਮੇਰੀਆਂ ਡਿੱਗਦੀਆਂ ਫਿਰਦੀਆਂ ਹਨ, ਇਹ ਕੋਈ ਹੋਸ਼ ਨਹੀਂ। ਜਦੋਂ ਅਸੀਂ ਦੁੱਧ ਚੋਣ ਲੱਗੇ ਤੇ ਦੁੱਧ ਫੁੱਟਿਆ ਆਉਂਦਾ ਸੀ ਤੇ ਗਾਈਆਂ ਬਿਮਾਰ ਹਨ ਤੇ ਉਹਨਾਂ ਦੇ ਵਿੱਚੋਂ ਚਾਰ ਗਾਈਆਂ ਮਰ ਗਈਆਂ ਨੇ। ਤੇ ਮੇਰਾ ਵੀ ਸਾਧਨ ਇਹੋ ਹੀ ਗਾਈਆਂ ਦਾ ਹੀ, ਦੁੱਧ ਦਾ ਹੀ ਕੰਮ ਆ ਸਾਡਾ, ਹੋਰ ਕੋਈ ਪੈਲੀ ਨਹੀਂ, ਬੰਨਾ ਨਹੀਂ ਹੈ। ਦੁੱਧ ਦੇ ਸਿਰ ਤੋਂ ਫੀਸਾਂ, ਘਰ ਦਾ ਗੁਜ਼ਾਰਾ ਇਹੋ ਕਰੀਦਾ। ਤੇ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਅੱਗੇ ਤੇ ਮੇਰੀ ਸੁਣਵਾਈ ਹੋਈ ਜੇ। ਅੱਜ ਬਹਿਲ ਸਾਹਿਬ ਵੀ ਆਏ ਹਨ, ਉਹਨਾਂ ਨੇ ਆਣ ਕੇ ਹਮਦਰਦੀ ਕੀਤੀ ਹੈ, ਕਹਿੰਦੇ ਜੋ ਵੀ ਤੁਹਾਡਾ ਹੋਏਗਾ। ਪਿੰਡ ਦੇ ਸਰਪੰਚ ਸਾਹਿਬ ਵੀ ਆਏ ਹਨ, ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਤੇ ਕਹਿੰਦੇ ਜੋ ਵੀ ਤੁਹਾਡਾ ਹੋਏਗਾ, ਕਿਸਾਨ ਤੇਰਾ ਕੰਮ ਖਰਾਬ ਹੋਇਆ, ਤੂੰ ਇੱਕ ਮਿਹਨਤੀ ਬੰਦਾ ਵਾ, ਤੇਰੇ ਨਾਲ ਬਹੁਤ ਧੱਕਾ ਹੋਇਆ। ਅਜੇ ਵੀ ਗਾਈਆਂ ਦਾ, ਜਿਹੜੀ ਚਾਰ ਗਾਈਆਂ, ਉਹਨਾਂ ਦਾ ਬਚਣ ਦਾ ਪਤਾ ਨਹੀਂ ਗਾ। ਡਾਕਟਰ ਸਾਹਿਬ ਨੇ ਬਹੁਤ ਟ੍ਰੀਟਮੈਂਟ ਕੀਤਾ ਤੇ ਡਾਕਟਰ ਰਕੇਸ਼ ਨੇ, ਸਾਡੇ ਜੋੜੇ ਛਤਰਾਂ ਲੱਗੇ ਨੇ ਸਰਕਾਰੀ, ਉਹਨਾਂ ਬੜੀ ਮਿਹਨਤ ਕੀਤੀ ਹੈ। ਤੇ ਬਾਕੀ ਗਾਈਆਂ ਦੀ ਹਾਲਤ ਅਜੇ ਵੀ ਖਰਾਬ ਹੈ, ਚਾਰ ਮਰ ਗਈਆਂ ਨੇ, ਚਾਰ ਚੌਂ ਦੀ ਹਾਲਤ ਖਰਾਬ ਹੈ ਜੀ।
ਕਿੰਨੀ ਕੁ ਕੀਮਤ ਸੀ ਇਹਨਾਂ ਗਾਈਆਂ ਦੀ?
ਗਾਈਆਂ ਘੱਟੋ ਘੱਟ ਇਹ 2.5, 2.75 ਲੱਖ ਦੀਆਂ ਮਰ ਗਈਆਂ ਨੇ। ਇਹ ਗਾਈਆਂ ਚੰਗੀਆਂ ਮੋਟੀਆਂ ਗਾਈਆਂ ਹਨ, 35-35 ਲੀਟਰ ਵਾਲੀਆਂ ਗਾਈਆਂ ਹਨ। ਦੋ ਵਹਿੜਾਂ ਹਨ ਵਿੱਚ ਤਿਆਰ ਹੋਈਆਂ, ਉਹ ਵੀ ਮਰ ਗਈਆਂ ਨੇ।
ਤੁਹਾਡਾ ਸਾਧਨ ਜਿਹੜਾ ਕਮਾਉਣ ਦਾ ਸਾਧਨ ਇਹੀ ਗਾਈਆਂ ਦਾ?
ਕਮਾਉਣ ਦਾ ਸਾਧਨ ਇਹੋ ਹੀ ਦੁੱਧ ਦਾ ਹੀ ਕੰਮ ਆ ਸਾਡਾ ਜੀ। ਦੁੱਧ ਦੇ ਸਿਰ ਤੋਂ ਹੀ ਅਸੀਂ ਆਪਣਾ ਰੋਟੀ ਪਾਣੀ ਦਾ, ਜੋ ਵੀ ਘਰ ਦਾ ਖਰਚਾ, ਦਵਾਈਆਂ ਦਾ, ਫੀਸਾਂ ਦਾ, ਇਹਦੇ ਸਿਰ ਤੇ ਕਰਦੇ ਹਾਂ। ਬਾਕੀ ਪਿੰਡ ਦਾ ਇੱਕ ਕੁਲਵਿੰਦਰ ਸਿੰਘ ਆ, ਉਹਨੇ ਵੀ ਥੋੜ੍ਹੀ ਜਿਹੀ ਮਦਦ ਕੀਤੀ ਹੈ, ਡਾਕਟਰਾਂ ਨੇ ਬੁਲਾਇਆ ਵਿਚਾਰੇ ਨੇ। ਨਿਸ਼ਾਨ ਸਿੰਘ ਸਰਪੰਚ ਵੀ ਆਇਆ ਸੀ, ਬਹਿਲ ਸਾਹਿਬ ਵੀ ਆਏ ਨੇ, ਸਾਡੇ ਨਾਲ ਹਮਦਰਦੀ ਕੀਤੀ ਉਹਨਾਂ ਨੇ ਤੇ ਕੋਈ ਵੀ ਜੋ ਵੀ ਤੁਹਾਡਾ ਹੋਏਗਾ, ਇਹ ਪੰਜਾਬ ਸਰਕਾਰ ਤੋਂ ਡੀਸੀ ਸਾਹਿਬ ਨੂੰ ਕਹਿ ਕੇ ਤੁਹਾਨੂੰ ਮੁਆਵਜ਼ਾ ਦਵਾਵਾਂਗੇ।
ਰਾਤ ਤੁਸੀਂ ਜਦੋਂ ਪਸ਼ੂ ਬੰਨੇ ਸੀ ਤੇ ਇਹਨਾਂ ਨੂੰ ਕੁਛ ਪਾਇਆ ਸੀ ਜਾਂ?
ਨਹੀਂ, ਅਸੀਂ ਉਹੀ ਜਿਹੜੇ ਪਹਿਲੇ ਤੌਰ ਤੇ ਪੱਠੇ ਪਾਉਂਦੇ ਹਾਂ, ਉਹੀ ਪੱਠੇ ਪਾਉਂਦੇ ਹਾਂ ਜੀ, ਅਸੀਂ ਕੋਈ ਹੋਰ ਕੋਈ ਨਹੀਂ।
ਪੱਠੇ ਦੇ ਸੈਂਪਲ ਵਗੈਰਾ ਭੇਜੇ?
ਹਾਂਜੀ, ਉਹਨਾਂ ਦਾ ਰਿਪੋਰਟ ਭੇਜੀ ਹੈ, ਡਾਕਟਰ ਸਾਹਿਬ ਨੇ ਭੇਜੀ ਰਿਪੋਰਟ ਇਹਨਾਂ ਦੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਹ ਪੰਜਾਬ ਸਰਕਾਰ ਕੋਲ ਕਰਨੇ ਵੀ ਸਾਡੀ ਮਦਦ ਕੀਤੀ ਜਾਏ, ਜੋ ਵੀ ਸਾਡਾ ਕੋਈ, ਜਾਂ ਸਾਨੂੰ ਕੋਈ ਗਾਈਆਂ ਲੈ ਕੇ ਦਿੱਤੀਆਂ ਜਾਣ ਜਾਂ ਕੋਈ ਸਾਨੂੰ ਥੋੜ੍ਹਾ ਬਹੁਤਾ ਕੋਈ ਸਾਧਨ ਮਿਲ ਜੇ ਪੈਸਿਆਂ ਦਾ, ਅਸੀਂ ਹੋਰ ਗਾਈਆਂ ਪਾ ਲਈਏ। ਸਾਡਾ ਕੰਮ ਹੀ ਦੁੱਧ ਦਾ ਸਾਰਾ, ਦੁੱਧ ਦੇ ਸਿਰ ਤੋਂ ਅਸੀਂ ਰੋਟੀ ਖਾਂਦੇ ਹਾਂ।
ਜੌੜਾ ਛਤਰਾਂ ਪਿੰਡ ਹੈ ਜੀ, ਇਹ ਗੁਰਦਾਸਪੁਰ ਦਾ ਬਲਾਕ ਦਾ ਹੈਗਾ ਜੀ। ਅੱਜ ਸਾਨੂੰ ਸਵੇਰੇ ਨਾ 11 ਕੁ ਵਜੇ ਸੂਚਨਾ ਮਿਲੀ, ਇੱਥੇ ਚਾਰ ਕੁ ਜਾਨਵਰਾਂ ਦੀ ਡੈਥ ਹੋ ਗਈ ਹੈ ਤੇ ਤਿੰਨ ਚਾਰ ਕੁ ਜਾਨਵਰ ਕਾਫੀ ਢਿੱਲੇ ਸੀ। ਅਸੀਂ ਮੌਕੇ ਤੇ ਪਹੁੰਚ ਕੇ ਇੱਥੇ ਉਹਨਾਂ ਦਾ ਲੋੜਵੰਦ ਟ੍ਰੀਟਮੈਂਟ ਕੀਤਾ। ਉਸ ਵੇਲੇ ਸਾਡੀ ਸਾਰੀ ਡਾਕਟਰਾਂ ਦੀ ਟੀਮ ਇੱਥੇ ਪਹੁੰਚੀ। ਮੈਂ ਹੀ, ਨਾਲ ਡਾਕਟਰ ਰਣਵਿਜੇ ਹੀ, ਨਾਲ ਡਾਕਟਰ ਪੁਨੀਤ ਮਲਹੋਤਰਾ ਹੀ, ਨਾਲ ਡਾਕਟਰ ਚੈਰੀ ਹੀ, ਨਾਲ ਹੀ ਸਾਡੇ ਵੀਆਈ ਵੀਰ ਵੀ ਸਾਡੇ ਨਾਲ ਹੀ, ਜਿੱਦਾਂ ਡਾਕਟਰ ਰਾਜਨ ਹੈ, ਨਾਲੇ ਮਨਜੋਤ ਹੀ, ਵੀਆਈ ਮਨਜੋਤ ਹੀ। ਅਸੀਂ ਸਾਰਿਆਂ ਕੋਸ਼ਿਸ਼ ਕਰਕੇ ਫਲੂਇਡ ਫਲਾ ਲਾ ਕੇ ਤੇ ਟ੍ਰੀਟਮੈਂਟ ਕੀਤਾ। ਹੁਣ ਅੱਗੇ ਨਾਲੋਂ ਕਾਫੀ ਸਥਿਤੀ ਸੁਧਾਰ 'ਚ ਆ ਤੇ ਅੱਗੇ ਟ੍ਰੀਟਮੈਂਟ ਚੱਲ ਰਿਹਾ ਜੀ।
ਕਾਰਨਾਂ ਦਾ ਪਤਾ ਲੱਗਾ ਕੁਝ ਕਿ?
ਕਾਰਨ ਥੋੜਾ ਜਿਹਾ ਸਾਨੂੰ ਇਹ ਲੱਗਦਾ ਵੀ ਅਲਫਾ ਟੌਕਸਿਨ ਜਾਂ ਮਾਈਕੋਟੌਕਸਿਕ ਜਿੱਦਾਂ ਹੁੰਦਾ ਨੀ, ਜਿੱਦਾਂ ਪੇਟ ਦੇ ਵਿੱਚ ਮਤਲਬ ਕਿਆ ਨਾ ਉਹ ਚੀਜ਼ ਹੈ, ਮਤਲਬ ਜਿੱਦਾਂ ਤੂੰ ਕੋਈ ਪੱਠਿਆਂ ਪੁੱਠਿਆਂ ਤੋਂ ਵੀ ਹੋ ਜਾਂਦਾ, ਜਿੱਦਾਂ ਜ਼ਹਿਰੀਲਾਪਣ ਜਿੱਦਾਂ ਮਿਹਦੇ ਦੇ ਵਿੱਚ ਹੋ ਜਾਂਦਾ, ਉਹਦੇ ਕਾਰਨ ਹੋ ਜਾਂਦਾ। ਅਲਫਾ ਟੌਕਸਿਨ ਜਾਂ ਮਾਈਕੋਟੌਕਸਿਨ ਦੇ ਕਾਰਨ ਹੈ ਹੋ ਸਕਦਾ।
ਜਿਹੜੀਆਂ ਗਾਈਆਂ ਦੀ ਡੈਥ ਹੋਈ ਹੈ, ਉਹਨਾਂ ਦਾ ਪੋਸਟਮਾਰਟਮ ਵਗੈਰਾ?
ਉਹ ਪੋਸਟਮਾਰਟਮ ਅੱਜ ਕਰਤਾ ਹੈ ਜੀ, ਮਤਲਬ ਹੁਣ ਤੇ ਉਹ ਉਹਨਾਂ ਦੇ ਸੈਂਪਲ ਭੇਜਾਂਗੇ ਹਿਊਮਨ ਦੋ ਵਿੱਚੋਂ ਲੈ ਕੇ ਨਾ ਫਲੂਇਡ ਇਨਜੈਸਟਾ, ਤੇ ਉਹ ਅਸੀਂ ਉੱਥੇ ਲੈਬ 'ਚ ਭੇਜਿਆ ਜੀ।
ਤੁਹਾਡੇ ਹਿਸਾਬ ਨਾਲ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
ਇਹ ਕਾਫੀ ਨੁਕਸਾਨ ਹੋ ਗਿਆ, 2.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਤੁਸੀਂ ਜਿਵੇਂ ਦੇਖ ਚੁੱਕੇ ਹੋ ਕਿ ਕਿਵੇਂ ਇਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ ਔਰ ਕਿਵੇਂ ਇਹ ਜਿਹੜਾ ਪਰਿਵਾਰ ਹੈ, ਉਸ ਦੀ ਇਸ ਵੇਲੇ ਜਿਹੜੀ ਆ ਦਰਦਨਾਕ ਗਊਆਂ ਦੇ ਮੌਤ ਹੋਣ ਕਾਰਨ ਨਮ ਅੱਖਾਂ ਨੇ। ਤੁਸੀਂ ਜੁੜੇ ਰਹੋ ਰਾਵੀ ਵਿਰਾਸਤ ਨਿਊਜ਼ ਦੇ ਨਾਲ। ਅਸੀਂ ਤਦ ਤੱਕ ਤੁਹਾਡੇ ਤੋਂ ਮੰਗਦੇ ਹਾਂ ਇਜਾਜ਼ਤ, ਕੁਝ ਨਵਾਂ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਸਾਨੂੰ ਇਜਾਜ਼ਤ, ਧੰਨਵਾਦ।